ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਅੱਜ ਦੀ ਵੀਡੀਓ ਪਿੰਡ ਸਿੰਘਾਂ ਵਾਲਾ, ਜ਼ਿਲ੍ਹਾ ਮੋਗਾ ਤੇ ਤਹਿਸੀਲ ਵੀ ਮੋਗਾ ਹੀ ਆ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ ਬਾਈ, ਵਪਾਰ ਦਾ ਕੰਮ ਕਰਦੇ ਆ। ਆਪਣੇ ਚੈਨਲ ਤੇ ਰੂਟੀਨ ਵਾਂਗੂ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਅੱਜ ਤਿੰਨ ਐਨੀਮਲ ਸੇਲ ਆ, ਬਾਕੀ ਦੀ ਜਾਣਕਾਰੀ ਆਪਾਂ ਬਾਈ ਤੋਂ ਪੁੱਛਦੇ ਹਾਂ ਕੀ ਦੁੱਧ ਵਾ ਦਾ, ਕਿੰਨਵਾਂ ਸੂਆ। ਆ ਜਾਓ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੇਰਾ ਬਾਈ ਕਾਲਾ, ਪਿੰਡ ਸਿੰਘਾਂ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਹੀ ਹੈ।
ਆਪਾਂ ਪਹਿਲਾਂ ਵੀਡੀਓ ਪਾਈਆਂ, ਸੇਲ ਹੋ ਜਾਂਦੇ ਬਸ?
ਹਾਂਜੀ ਹਾਂਜੀ, ਹੋ ਗਏ ਸਾਰੇ, ਹੋ ਗਏ।
ਠੀਕ ਆ ਜੀ, ਅੱਜ ਤਿੰਨ ਐਨੀਮਲ ਸੇਲ ਆ। ਇੱਕ ਨੰਬਰ ਤੋਂ ਸ਼ੁਰੂ ਕਰਦੇ, ਗਾਂ ਦੀ ਕੀ ਡਿਟੇਲ ਆ ਜੀ?
ਇਹ ਜੀ ਤੀਜੇ ਸੂਏ ਤੇ ਗੱਭਣ ਹੋਈ ਆ, ਟੀਕਾ ਭਰਾਇਆ ਹੋਇਆ ਨੂੰ ਹੋ ਗਿਆ ਅੱਜ ਪੰਦਰਾਂ ਵੀਹ ਦਿਨ ਟੀਕਾ ਭਰਾਏ ਨੂੰ। ਤੇ ਦੁੱਧ ਦੇ ਥੱਲੇ ਹੈਗਾ ਦਸ ਕਿਲੋ ਹੈ, ਗਿਆਰਾਂ ਕਿਲੋ, ਆਪਾਂ ਦਸ ਕਿਲੋ ਦੱਸਣਾ।
ਠੀਕ ਆ ਜੀ। ਦਸ ਦਸ ਕਿਲੋ ਦੀ ਗਾਰੰਟੀ ਆ ਦੁੱਧ ਬਾਈ ਗਿਆਰਾਂ ਕਿਲੋ ਕਹਿੰਦਾ ਗਾ, ਤੇ ਪੰਦਰਾਂ ਕੁ ਦਿਨ ਹੋ ਗਏ ਇਹ ਆਈ ਹੋਈ ਨੂੰ।
ਹਾਂ ਜੀ।
ਆਪਾਂ ਖਾਲੀ ਮੰਨ ਕੇ ਦੇਣੀ ਆ ਜੀ?
ਹਾਂਜੀ ਹਾਂਜੀ, ਖਾਲੀ ਮੰਨ ਕੇ ਦੇਣੀ ਜੀ।
ਠੀਕ ਆ ਜੀ, ਕੱਢ ਲਓ ਜੀ ਬਾਹਰ। ਤੀਜੇ ਸੂਏ ਵਾਸਤੇ ਟੀਕਾ ਭਰਵਾਇਆ ਵਾ, ਦੂਜੇ ਸੂਏ ਸੂਈ ਹੋਈ ਆ ਗਾਂ ਜੀ।
ਠੰਡੀ ਸੀਲ ਪੂਰੀ ਆ।
ਫੇਸ ਕੁਆਲਿਟੀ ਬਹੁਤ ਸੋਹਣੀ ਆ, ਸ਼ਾਈਨਿੰਗ ਦੇਖ ਸਕਦੇ ਹੋ ਤੁਸੀਂ ਸਕਿਨ ਦੀ, ਬਹੁਤ ਜ਼ਿਆਦਾ ਸ਼ਾਈਨਿੰਗ, ਜਾਤ ਬਰੀਡ ਵਾਲੀ। ਹਾਈਟ ਦੇ ਪੱਖ ਤੋਂ ਬਹੁਤ ਉੱਚੇ ਲੰਮੇ ਕੱਦ ਕਾਠ ਦੀ ਤੇ ਹੈਵੀ weight ਦੀ ਗਾਂ। ਬਾਕੀ ਦੁੱਧ ਗਿਆਰਾਂ ਕਿਲੋ ਬਾਈ, ਪਰ ਦਸ ਕਿਲੋ ਦੀ ਗਾਰੰਟੀ ਲੈਂਦਾ। ਜਿਹੜੇ ਵੀਰ ਨੂੰ ਪਸੰਦ ਆਊਗੀ, ਦੋ ਟਾਈਮ ਚਾਰ ਟਾਈਮ ਚਵਾਈ ਕਰ ਸਕਦਾ ਏ।
ਠੰਡੀ ਸੀਲ ਪੂਰੀ ਆ, ਕੋਈ ਚੱਕਰ ਨਹੀਂ।
ਥਣਾਂ ਦੇ ਸਾਈਜ਼ ਬਹੁਤ ਸੋਹਣੇ ਆ, ਤੁਸੀਂ ਦੇਖ ਸਕਦੇ ਹੋ। ਬੰਨ ਲਾ ਵੀਰ। ਥਣਾਂ ਦੇ ਸਾਈਜ਼, ਚਾਰੇ ਥਣ ਨਿਖੜਵੇਂ, ਹੱਥੀ ਚਵਾਈ ਵਾਲੇ ਦੇਖ ਸਕਦੇ ਹੋ। ਬਹੁਤ ਸੋਹਣਾ ਥਣ ਲੱਗਿਆ। ਬਾਕੀ ਠੰਡੀ ਸੀਲ ਪੂਰੀ ਆ, ਸੀਲ ਸਾਊ ਫੁੱਲ ਆ, ਥਣਾਂ ਵਗੈਰਾ ਦੀ ਪ੍ਰੋਪਰ ਓਕੇ ਆ ਜੀ। ਅਡਰ ਦੀ ਕੁਆਲਿਟੀ ਨੇੜੇ ਤੋਂ ਚੈੱਕ ਕਰ ਲਓ ਜੀ। ਕੀ ਮੁੱਲ ਆ ਜੀ ਇਹਦਾ?
ਇਹਦਾ ਜੀ ਉਨੱਤੀ ਹਜ਼ਾਰ ਆ ਜੀ।
ਮਾਨਤਾਨ ਹੋ ਜਾਊਗਾ ਜੀ?
ਹਾਂਜੀ, ਜ਼ਰੂਰ ਕਰਾਂਗੇ।
ਉਨੱਤੀ ਹਜ਼ਾਰ ਰੁਪਿਆ ਬਾਈ ਮੁੱਲ ਕਰਦੇ ਆ, ਬਾਕੀ ਮੌਕੇ ਤੇ ਮਾਨਤਾਨ ਜ਼ਰੂਰ ਕੀਤਾ ਜਾਊਗਾ ਜੀ। ਦੋ ਨੰਬਰ ਐਚ ਐਫ, ਇਹਦੀ ਕੀ ਡਿਟੇਲ ਆ ਜੀ?
ਇਹ ਵੀ ਬਾਈ ਟੀਕਾ ਭਰਾਇਆ, ਇਹਨੂੰ ਵੀ ਦਸ ਦਿਨ ਹੀ ਹੋ ਗਏ ਟੀਕਾ ਭਰਾਏ ਨੂੰ।
ਠੀਕ ਆ ਜੀ।
ਇਹ ਵੀ ਤੀਜੇ ਸੂਏ ਦਾ ਟੀਕਾ ਭਰਾਇਆ ਇਹਦੇ।
ਦੂਜੇ ਸੂਏ ਸੂਈ ਹੋਈ ਆ ਤੇ ਕਿੰਨੇ ਕਿਲੋ ਦੁੱਧ ਆ ਜੀ?
ਹਾਂਜੀ ਹਾਂਜੀ। ਦੁੱਧ ਦਾ ਨੌ ਕਿਲੋ ਆ ਜੀ।
ਠੀਕ ਆ ਜੀ, ਨੈਟ ਕੰਡੇ ਵਾਲਾ ਜੀ?
ਹਾਂਜੀ ਹਾਂਜੀ।
ਖੋਲ ਲਓ ਜੀ। ਬਾਈ ਕਹਿੰਦਾ ਇਹਦੇ ਵੀ ਇਹ ਆਈ ਹੋਈ ਨੂੰ ਦਸ ਕੁ ਦਿਨ ਹੋ ਗਏ, ਪਰ ਆਪਾਂ ਖਾਲੀ ਮੰਨ ਕੇ ਦੇਣੀ ਆ ਜੀ। ਦੂਜੇ ਸੂਏ ਸੂਈ ਹੋਈ ਆ ਗਾਂ, ਨੈਟ ਨੌ ਕਿਲੋ ਕੰਡੇ ਵਾਲਾ ਤਿਆਰ ਆ। ਕੋਈ ਵੀ ਚਵਾਈ ਕਰ ਸਕਦਾ ਦੋ ਟਾਈਮ ਚਾਰ ਟਾਈਮ। ਫੇਸ ਕੁਆਲਿਟੀ ਸੋਹਣੀ ਆ, ਹਾਈਟ ਦੇ ਪੱਖ ਤੋਂ ਉੱਚੇ ਲੰਮੇ ਕੱਦ ਕਾਠ ਦੀ, ਸੀਲ ਸਾਊ ਫੁੱਲ ਆ ਜੀ, ਦੇਖ ਸਕਦੇ ਹੋ ਤੁਸੀਂ, ਪੂਰੀ ਸੀਲ ਆ।
ਠੰਡੀ ਪੂਰੀ ਆ, ਕੋਈ ਚੱਕਰ ਨਹੀਂ ਲੈ।
ਬਾਕੀ ਥਣਾਂ ਦੇ ਸਾਈਜ਼ ਬਹੁਤ ਸੋਹਣੇ, ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ, ਹੱਥੀ ਚਵਾਈ ਵਾਲੇ ਬੰਨ ਲਓ ਜੀ।
ਕੋਈ ਚੋਈ ਜਾਵੇ, ਬੰਦਾ ਚੋਈ ਜਾਵੇ, ਬੁੜੀ ਚੋਈ ਜਾਵੇ, ਕੋਈ ਚੋਈ ਜਾਵੇ।
ਬਾਈ ਕਹਿੰਦਾ ਭਲਾ ਜਵਾਕ ਚੋਈ ਜਾਣ, ਭਲਾ ਕੋਈ ਮਰਜ਼ੀ ਚੋਈ ਜਾਵੇ, ਪੂਰੀ ਸੀਲ ਸਾਊ ਆ। ਫੇਸ ਕੁਆਲਿਟੀ ਸੋਹਣੀ ਆ ਜੀ, ਬੋਡੀ ਸਟਰਕਚਰ ਵੀ ਚੰਗਾ ਜੀ। ਬਾਕੀ ਥਣ ਨੇੜੇ ਤੋਂ ਤੁਹਾਨੂੰ ਦਿਖਾ ਦਿੰਨਾ ਜੀ।
ਚਾਰੇ ਥਣ ਇੱਕੋ ਹੀ ਸਾਈਜ਼ ਦੇ ਨਿਖੜਵੇਂ, ਨੌ ਕਿਲੋ ਨੈਟ ਕੰਡੇ ਵਾਲਾ ਤਿਆਰ ਆ। ਕੀ ਮੁੱਲ ਆ ਜੀ ਇਹਦਾ?
ਇਹਦਾ ਸਤਾਈ ਹਜ਼ਾਰ ਹੈ ਜੀ।
ਮਾਨਤਾਨ ਹੋ ਜਾਊਗਾ ਜੀ?
ਜ਼ਰੂਰ ਕਰਾਂਗੇ ਜੀ।
ਸਤਾਈ ਹਜ਼ਾਰ ਰੁਪਇਆ ਬਾਈ ਮੁੱਲ ਕਰਦੇ ਆ, ਬਾਕੀ ਮੌਕੇ ਤੇ ਮਾਨਤਾਨ ਜ਼ਰੂਰ ਕੀਤਾ ਜਾਊਗਾ। ਤਿੰਨ ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਵੀ ਬਾਈ ਹੋਈ ਵੀ ਆ, ਟੀਕਾ ਭਰਾਇਆ ਇਹਨੂੰ ਵੀ, ਇਕੱਠੇ ਭਰਾਏ ਇਹਨਾਂ ਦੇ, ਪੰਦਰਾਂ ਪੰਦਰਾਂ ਦਿਨ ਹੀ ਹੋ ਗਏ ਤਿੰਨਾਂ ਨੂੰ ਇਕੱਠਿਆਂ ਨੇ ਭਰਾਏ ਇਹਨਾਂ ਦੇ।
ਠੀਕ ਹੈ, ਠੀਕ ਆ ਜੀ। ਤੇ ਦੂਜੇ ਤੀਜੇ ਸੂਏ ਵਾਸਤੇ ਭਰਾਇਆ ਜੀ?
ਇਹ ਵੀ ਤੀਜੇ ਸੂਏ ਤੇ ਹੀ ਆ।
ਤੇ ਕਿੰਨਾ ਦੁੱਧ ਤਿਆਰ ਆ ਜੀ?
ਇਹ ਥੱਲੇ ਵੀ ਨੌ ਕਿੱਲੋ ਹੀ ਆ।
ਠੀਕ, ਕੱਢ ਲਓ ਜੀ ਬਾਹਰ। ਇਸ ਗਾਂ ਥੱਲੇ ਵੀ ਨੌ ਕਿਲੋ ਨੈਟ ਤਿਆਰ ਆ। ਤਸੱਲੀ ਤੁਸੀਂ ਆਪ ਕਰਨੀ ਆ, ਦੋ ਟਾਈਮ ਚਾਰ ਟਾਈਮ ਚਵਾਈ ਕਰਕੇ। ਫੇਸ ਕੁਆਲਿਟੀ ਸੋਹਣੀ ਆ, ਦੇਖ ਸਕਦੇ ਹੋ ਤੁਸੀਂ। ਅਡਰ ਦੀ ਕੁਆਲਿਟੀ ਸ਼ਾਨਦਾਰ ਆ ਜੀ, ਬਹੁਤ ਸੋਹਣਾ ਹਵਾਨਾ, ਪ੍ਰਿੰਟ ਵਗੈਰਾ ਬਹੁਤ ਚੰਗਾ, ਜਾਤ ਬਰੀਡ ਵਾਲੀ। ਥਣਾਂ ਦੇ ਸਾਈਜ਼ ਤੁਸੀਂ ਦੇਖ ਸਕਦੇ ਹੋ ਤੁਸੀਂ।
ਇਹ ਵੀ ਠੰਡੇ ਸੀਲ ਆ, ਕੋਈ ਚੱਕਰ ਨਹੀਂ ਇਹਦਾ ਜੀ।
ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ।
ਹੂੰ ਕੋਈ ਬਾਈ ਨਿਆਣਾ ਪਾਓ ਪਾਉਣਾ ਪਾਵੇ ਨਿਆਣਾ, ਕੋਈ ਨਾ ਪਾਵੇ, ਤਸੱਲੀ ਕਰੋ।
ਚਾਰੇ ਥਣ ਨਿਖੜਵੇਂ ਇੱਕੋ ਹੀ ਸਾਈਜ਼ ਦੇ, ਸੀਲ ਸਾਊ ਫੁੱਲ ਆ ਜੀ। ਬਾਈ ਕਹਿੰਦਾ ਭਲਾ ਬਿਨਾਂ ਨਿਆਣੇ ਤੋਂ ਵੀ ਚੋ ਸਕਦੇ ਆ। ਬਾਕੀ ਨੌ ਕਿਲੋ ਨੈਟ ਕੰਡੇ ਵਾਲਾ ਤਿਆਰ ਆ। ਜਿੰਨਾ ਬਾਈ ਨੇ ਦੁੱਧ ਦੱਸਿਆ ਦੁੱਧ ਉਨਾ ਹੀ ਹੋਊਗਾ, ਤਸੱਲੀ ਤੁਸੀਂ ਖੁਦ ਕਰਨੀ ਆ। ਬਾਈ ਕਹਿੰਦਾ ਮੇਰੇ ਵੱਲੋਂ ਚਾਹੇ ਚਾਰ ਟਾਈਮ ਚਵਾਈ ਕਰ ਲਓ ਜੀ। ਇਹਦਾ ਕੀ ਮੁੱਲ ਆ ਜੀ?
ਇਹਦਾ ਵੀ ਮੁੱਲ ਸਤਾਈ ਹਜ਼ਾਰ ਹੀ ਆ ਜੀ।
ਸਤਾਈ ਹਜ਼ਾਰ ਹੀ ਇਹਦਾ ਵੀ ਮੁੱਲ ਆ ਬਾਕੀ।
ਜੋੜਾ ਕੋਈ ਇਕੱਠਾ ਜੋੜਾ ਲੈ ਲੂਗਾ ਤਾਂ ਆਪਾਂ ਵੱਧ ਮਾਨਦਾਨ ਕਰ ਦਾਂਗੇ ਪੂਰਾ।
ਠੀਕ ਆ, ਬਾਈ ਕਹਿੰਦਾ ਜੇ ਕੋਈ ਜੋੜਾ ਇਕੱਠਾ ਲੈ ਲੂਗਾ ਤਾਂ ਮਾਨਤਾਨ ਫੁੱਲ ਹੀ ਹੋ ਜਾਊਗਾ, ਤੇ ਨਹੀਂ ਇਹਦੇ ਚੋਂ ਵੀ ਛੋਟ ਛੱਪਾ ਜ਼ਰੂਰ ਕੀਤਾ ਜਾਊਗਾ। ਜਿਹੜੇ ਵੀਰ ਨੂੰ ਕੋਈ ਵੀ ਵੀਰ ਐਨੀਮਲ ਪਸੰਦ ਆਉਂਦਾ ਏ, ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।